ਅਕਾਲੀ ਸਰਕਾਰ ਹੋਵੇ, ਪੰਥਕ ਕਹੀ ਜਾਂਦੀ ਸਰਕਾਰ ਹੋਵੇ, ਬੇਅਦਬੀਆਂ ਦਾ, ਅਕਾਲੀ ਸਰਕਾਰ ਹੋਵੇ, ਪੰਥਕ ਕਹੀ ਜਾਂਦੀ ਸਰਕਾਰ ਹੋਵੇ ਤੇ ਉਸ ਸਰਕਾਰ ਦੇ ਰਾਜ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗਾਂ ਨੂੰ ਗਲੀਆਂ 'ਚ ਖਿਲਾਰਿਆ ਜਾਵੇ, ਇਸ ਤੋਂ ਵੱਧ ਕੇ ਮਾੜੀ ਗੱਲ ਕੀ ਹੋ ਸਕਦੀ ਸੀ? ਸੜਕਾਂ ਤੇ ਬੈਠੇ ਸਿੱਖ, ਧਰਨਿਆਂ 'ਚ ਬੈਠੇ ਸਿੱਖ ਚੰਡੀਗੜ੍ਹ ਵੱਲ ਨਜ਼ਰਾਂ ਗੱਡ ਕੇ ਦੇਖ ਰਹੇ ਸੀ ਕਿ ਇਹ ਦੋਸ਼ੀਆਂ ਨੂੰ ਫੜੇ। ਹੁਣ ਜਿਵੇਂ ਜਿਵੇਂ ਸਾਹਮਣੇ ਆਉਂਦੀਆਂ ਗੱਲਾਂ, ਤੇ ਦੋਸ਼ੀਆਂ ਨੂੰ ਫੜਨਾ ਕੀ, ਦੋਸ਼ੀ ਛੁਡਾਏ ਇਹਨਾਂ ਨੇ, ਜਿਨ੍ਹਾਂ ਨੇ ਅੰਗ ਰੋਲੇ ਸੀ ਉਹਨਾਂ ਦੀ ਪੁਸ਼ਤ ਪਨਾਹੀ ਕੀਤੀ। ਸ੍ਰੀ ਅਕਾਲ ਤਖਤ ਸਾਹਿਬ ਦੀ ਜਦੋਂ ਸੇਵਾ ਮਿਲੀ ਨਾ ਦੋ ਹਜ਼ਾਰ ਅਠਾਰਾਂ ਦੇ ਵਿੱਚ, ਤੇ ਉਦੋਂ ਫਾਈਲਾਂ ਕੰਗਾਲੀਆਂ ਨਹੀਂ ਸੀ ਉਹਦੇ ਵਿੱਚ, ਕਈਆਂ ਚੋਂ ਕਾਗਜ਼ ਹੀ ਗਾਇਬ ਸੀ। ਤੇ ਜਦੋਂ ਜਿਹੜੇ ਸਿੱਖਾਂ ਨੇ ਅਕਾਲ ਤਖਤ ਸਾਹਿਬ ਨੂੰ ਚਿੱਠੀਆਂ ਲਿਖੀਆਂ ਸੀ, ਥੱਬਿਆਂ ਦੇ ਥੱਬੇ, ਜਦੋਂ ਉਹ ਚਿੱਠੀਆਂ ਪੜ੍ਹੀਆਂ ਤੇ ਫਿਰ ਰੌਂਗਟੇ ਖੜੇ ਹੋਏ, ਯਾਰ ਇਹ ਤਾਂ ਠੀਕ ਹੈ, ਸਾਨੂੰ ਲਾਇਆ ਇਹਨਾਂ ਨੇ ਜਥੇਦਾਰ, ਪਰ ਇਹ ਤਾਂ ਗੱਲ ਹੀ ਕੁਛ ਹੋਰ ਹੋ ਰਹੀ ਹੈ, ਕੌਮ ਨਾਲ ਧੋਖਾ ਹੋ ਰਿਹਾ ਹੈ, ਕੌਮ ਦੇ ਪਿੱਠ 'ਚ ਛੁਰਾ ਮਾਰਿਆ ਜਾ ਰਿਹਾ। ਫੈਸਲਾ ਕਰ ਲਿਆ ਵੀ ਇਹਨਾਂ ਦਾ ਹਿਸਾਬ ਮੰਗਣਾ ਹੈ, ਤੇ ਮੰਗਿਆ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ। ਵੈਸੇ ਇਹਨਾਂ ਨੂੰ ਭਿਣਕ ਪੈ ਗਈ ਸੀ ਔਰ ਮੈਨੂੰ ਦੋ ਸਾਲ ਡੇਢ ਸਾਲ ਪਹਿਲਾਂ ਇਹਨਾਂ ਨੇ ਅਕਾਲ ਤਖਤ ਸਾਹਿਬ ਤੋਂ ਫਾਰਗ ਕਰ ਦਿੱਤਾ ਸੀ, ਪਰ ਇੱਕ ਗਲਤੀ ਕਰਕੇ ਮੈਨੂੰ ਦਮਦਮਾ ਸਾਹਿਬ ਰੱਖ ਲਿਆ। ਹਿਸਾਬ ਮੰਗਿਆ ਕਿ ਦੱਸੋ, ਤੁਸੀਂ ਅਦਾਲਤਾਂ ਤੋਂ ਬਚ ਸਕਦੇ ਹੋ, ਝੂਠੇ ਸੱਚੇ ਗਵਾਹ ਪੇਸ਼ ਕਰਕੇ ਮੁੱਕਰ ਸਕਦੇ ਹੋ, ਪਰ ਸ੍ਰੀ ਅਕਾਲ ਤਖਤ ਸਾਹਿਬ ਦੀ ਅਜ਼ਮਤ ਸ਼ਕਤੀ ਬਹੁਤ ਗਜ਼ਬ ਦੀ ਹੈ। ਮੈਂ ਇਹ ਨਹੀਂ ਸੋਚਦਾ ਮੈਂ ਵੀ ਉੱਥੇ ਵੀ ਕਹਿ ਸਕਦੇ ਸੀ ਅਸੀਂ ਕੁਛ ਨਹੀਂ ਕੀਤਾ ਜੀ, ਅਸੀਂ ਤਾਂ ਪਾਕ ਸਾਫ਼ ਹੈ, ਕਹਿ ਸਕਦੇ ਸੀ ਨਾ, ਪਰ ਕਿਹਾ ਨਹੀਂ ਗਿਆ।